ਮੇਰਾ ਨਾਮ ਪੰਚ ਜੀ ਸੰਦੀਪ ਸਿੰਘ ਹੈ ਪਿੰਡ ਟੋਲਵਿੰਡੀਆਂ ਤੋਂ। ਸਭ ਇੱਕ ਕੀ ਕਹੋਗੇ ਤੁਹਾਡੇ ਪਿੰਡ ਦੇ ਜਿਹੜੇ ਵੀਰ ਕੋਲੋਂ ਤੇ ਬਾਦ ਘਟਨਾ ਕਦੋਂ ਵਾਪਰਿਆ ਕੀ ਕਹਿਣਾ ਚਾਹੋਗੇ ਪਿੰਡ ਵਾਸੀ ਦੇ ਸਮੂਹਤ ਬਾਰੇ ਵਿਅਕਤੀ ਹੋ ਕੀ ਕਹਿਣਾ ਚਾਹੋਗੇ ਦੇਖੋ ਜੀ ਜੋ ਪਿਛਲੇ ਦਿਨੇ ਯੂਐਸਏ ਚ ਐਕਸੀਡੈਂਟ ਹੋਇਆ ਵਾ ਤਿੰਨ ਉਹਨਾਂ ਦੇ ਗੁਰੇ ਪਰਿਵਾਰ ਦੇ ਜੀ ਗੁਜ਼ਰ ਗਏ ਸਾਨੂੰ ਉਹਨਾਂ ਦੇ ਪਰਿਵਾਰ ਨਾਲ ਵੀ ਬਹੁਤ ਦਰਦੀ ਆ ਦੂਜਾ ਵੀਰ ਸਾਡਾ ਜਿੰਦਰ ਸਿੰਘ ਉਹਨੇ ਕੋਈ ਉਹਦਾ ਕੋਈ ਨਿੱਜੀ ਮਸਲਾ ਨਹੀਂ ਉਹਨੇ ਕੋਈ ਜਾਣ ਕੇ ਨਹੀਂ ਐਕਸੀਡੈਂਟ ਕੀਤਾ ਰੋਡ ਤੇ ਵੇਖੋ ਜੀ اچਾਂ ਚੱਕੀ ਇੱਥੇ ਵੀ ਆਪਾਂ ਵੇਨਿਆ ਕਿ ਐਕਸੀਡੈਂਟ ਨਿਤ ਹੁੰਦੇ ਆ ਇੰਤੇ ਵੀ ਇਹਨੇ ਕਿ ਚਲੋ ਗੱਡੀ ਉਹ ਵੀ ਬੜੀ ਸਪੀਡ ਤੇ ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ ਕੋਈ ਡਰਿੰਕ ਨਾ ਕੀਤੀ ਹੋਵੇ ਤੇ ਬਾਕੀ ਇਹ ਹੈ ਕਿ ਵੀਰ ਦੇ ਵਾਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਕਿ 40 45 ਸਾਲ ਦੀ ਸਜ਼ਾ ਹੋ ਗਈ ਹੈ ਜੀ ਤੇ ਹਲੇ ਇਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ ਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਜੀ ਮੰਗਤੀ ਕਰਦੇ ਬੰਦ ਦੇ ਇਹ ਕਰਦੇ ਆ ਕਿ ਚਲੋ ਜੇ ਗਲਤੀ ਹੋਈ ਹੈ ਵੀਰ ਤੋਂ ਤੇ ਵੀਰ ਦਾ ਸਾਥ ਦਈਏ ਇਨਸਾਫ ਮਿਲੇ ਉਹਨੂੰ ਤੇ ਜਿਹੜੀ ਸਜ਼ਾ ਵੇ ਕੋਈ ਘੱਟ ਤੋਂ ਘੱਟ ਹੋਵੇ ਤੇ ਇੰਡੀਆ ਦੇ ਜਿਹੜਾ ਪੇਸ਼ ਕੀਤਾ ਗਿਆ ਤੇ ਪੜਕਾ ਲਈ ਤਜ਼ਾਦੀ ਉਹ ਕਰਨਾ ਕਰਮ ਕੀ ਕਰਨਾ ਉਹਦਾ ਵੀ ਗੱਲ ਉਹ ਅਸੀਂ ਚੀਜ਼ ਵੇਖੀ ਆ ਜਦੋਂ ਬੇੜੀਆਂ ਤਾਨੂੰ ਲੱਗੀਆਂ ਸਿਰ ਤੇ ਦਸਤਾਰ ਨੇ ਇਹਦੇ ਅੰਦਰੀਆਂ ਵੇਲੇ ਦਾ ਜ਼ੁਲਮ ਫੇਰ ਉਹ ਦੇਣਾ ਚਿੱਤੇ ਆ ਗਿਆ ਜਿਹੜੀ ਦਸਤਾਰ ਆ ਸਿੱਖ ਦੀ ਉਹ ਤਾਜ ਹੈ ਤੇ ਜੇ ਆਪਣੇ ਸਿਰ ਤੋਂ ਤਾਜ ਹੀ ਲੱਤ ਜਾਵੇ ਤੇ ਆਪਾਂ ਫਿਰ ਸਿੱਖ ਨਹੀਂ ਮੇਰਾ ਨਾਮ ਸੁੰਦਰ ਸਿੰਘ ਹੈ ਜੀ ਕੀ ਲੱਗਦੇ ਤੁਸੀਂ ਜੀ ਮੇਰਾ ਉਹ ਬ੍ਰਦਰਿਆ ਛੋਟਾ ਜੀ ਚਾਚਾ ਜੀ ਦਾ ਬੇਟਾ ਜੀ ਕੀ ਕਹਿਣਾ ਚਾਹोगे ਘਟਨਾ ਕਰ ਉਹ ਭਾਵੇਂ ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਕਿਤੇਵੇਂ ਉਹਨਾਂ ਦੀ ਮਦਰ ਕੌਣ ਪਰਿਵਾਰ ਹੈ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਤੇ ਡੈਥ ਹੋ ਚੁੱਕੀ ਹੈ ਕਰੋਨਾ ਕਾਲ ਦੇ ਵੇਲੇ ਜੀ ਉਹਨ ਘਰ ਦੇ ਵਿੱਚ ਆ ਵਕਤ ਉਹਨਾਂ ਦੀ ਮਾਤਾ ਜੀ ਤੇ ਵੱਡੇ ਬ੍ਰਦਰ ਉਹਨਾਂ ਦੇ ਜਿਹੜੀ ਮਾਤਾ ਜੀ ਆ ਉਹ ਵੀ ਜਦੋਂ ਇਹ ਗੱਲ ਸੁਣੀ ਆ ਛਦਮੇ ਦੇ ਵਿੱਚ ਆ ਕਾਫੀ ਸੀਰੀਅਸ ਸੀ ਹਸਪੀਟਲ ਖੜੀ ਸੀ ਉਦੋਂ ਦਵਾਈ ਦਿਵਾ ਕੇ ਲਿਆਂਦੀ ਆ ਅੱਗੇ ਨੂੰ ਕੋ ਜੋ ਬਿਹਤਰ ਥੇਥੋਂ ਨਾਲ ਦੀ। ਜੀ ਕਿਦੋਂ ਤਾਂ ਗਿਆ ਸੀ ਵੀ ਅਮਰੀਕਾ ਉਹ 2018 ਦੇ ਵਿੱਚ ਗਿਆ ਜੀ। ਤਕਰੀਬਨ ਇਹਨੂੰ ਮਤਲਬ 5-6 ਸਾਲ ਹੋ ਕੇ ਗਏ। ਕੀ ਕਹਿਣਾ ਚਾਹੋਗੇ ਲਗਾਤਾਰ ਅਫਵਾਹਾਂ ਦਾ ਦੌਰ ਵਿਚ ਆ ਰਿਹਾ ਕੀ ਕਹਿਣਾ ਚਾਹੋਗੇ ਕੁਝ ਪੰਡਿੰਗ ਵੀ ਵੀਰ ਦੇ ਨਾਂ ਦੇ ਕੰਮ ਕੀਤੇ ਜਾ ਰਹੇ ਨੇ ਲੋਕ ਪੈਸਾ ਵੀ ਰੱਖਾ ਕਰ ਰਹੇ ਨੇ ਕੀ ਕਹਿਣਾ ਚਾਹੋਗੇ ਹਾਂ। ਬੀਜੀ ਜਿਹੜੀ ਇਹ ਸਜਾ ਦੀ ਗੱਲ ਆ 45 ਸਾਰੇ ਸਾਰੀ ਦਰਸਾ ਸਾਲ ਖਵਾਵਾਵਾਂ ਡਾਈਆਂ ਜਾ ਰਹੀਆਂ ਆ ਹਾਲਾਂਕਿ 27 ਤਰੀਕ ਨੂੰ ਇਹਨਾਂ ਦੀ ਜਿਹੜੀ ਆ ਉਹ ਸੁਣਵਾਈ ਹੋਣੀ ਕੇਸ ਦੀ ਬਾਕੀ ਜਿਹੜੀਆਂ ਆ ਜਿਹੜਾ ਫੰਡਿੰਗ ਦੀ ਗੱਲ ਆ ਇਹ ਜਿਹੜਾ ਆ ਇਹ ਨਾ ਕਰਨ ਇਹ ਸਾਰਾ ਕੁਝ ਜਿਹੜਾ ਇਹ ਗਲਤ ਹੋ ਰਿਹਾ ਇਹ ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਵੀ ਤੇ ਅਸੀਂ ਵੀ ਬੇਨਤੀ ਕਰਦੇ ਆ ਜਿਹੜੀ ਆ ਵੀਰ ਦੇ ਨਾਂ ਦੇ ਫੰਡਿੰਗ ਹੋ ਰਹੀ ਆ ਇਹ ਨਾ ਕੀਤੀ ਜਾਵੇ ਝੂਠੀਆਂ ਖਵਾਵਾਵਾਂ ਜਿਹੜੀਆਂ ਇਹ ਨਾਂ ਡਾਈਆਂ ਜਾਣ ਪੇਸ਼ ਕੀਤਾ ਗਿਆ ਜੀਵੇਂ ਕਿਵੇਂ ਦੇਖਦੇ ਹੋ ਕਿ ਤੁਸੀਂ ਵੀ ਗੁਰਤੇਖ ਜੋ ਕੀ ਕਹਣਾ ਚਾਹੋ। ਦੇਖੋ ਜੀ ਇਹ ਤੇ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਕਿ ਜਿਹੜਾ ਸਿੱਖਾਂ ਦੇ ਨਾਲ ਪਹਿਲਾਂ ਤੋਂ ਹੀ ਇਹ ਚੀਜ਼ਾਂ ਹੁੰਦੀਆਂ ਆ ਰਹੀਆਂ ਜਦੋਂ ਉਹਨਾਂ ਨੇ ਲਾਲਤ ਦੇ ਵਿੱਚ ਪੇਸ਼ ਕੀਤਾ ਵੀਰ ਗੁਰਸਿੱਖਿਆ ਤੇਰੇ ਤੇ ਜੁੜਾ ਆ ਹਾਲਾ ਕਿ ਚਲੋ ਉੱਥੇ ਕਾਨੂੰਨ ਆ ਪਾਗਲ ਬਣ ਕੇ ਨਹੀਂ ਅੰਦਰ ਜਾ ਸਕਦਾ ਸੀ ਪਰ ਉਹਨੂੰ ਪਟਕਾ ਦੇ ਦਿੱਤਾ ਜਾਂਦਾ ਜਿਹੜਾ ਉਹ ਸਿਰ ਦੇ ਉੱਤੇ ਬੰਨ ਕੇ ਜਾਂਦਾ ਇਹ ਵੀ ਉਹ ਇੱਕ ਬਹੁਤ ਨਿੰਦਣਯੋਗ ਘਟਨਾ ਆ। ਸਰਕਾਰ ਨੂੰ ਇਹ ਬੇਨ ਹੈ ਸੈਂਟਰਲ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਕਿ ਇਹ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਤੇ ਬਾਹਰ ਉੱਥੇ ਜਾ ਕੇ ਮੈਸੀ ਦੇ ਵਿੱਚ ਗੱਲ ਕਰਕੇ ਉਹ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਉਹ ਦੁਵਾਈ ਜਾਵੇ। ਜੀ ਇੱਕ ਮੋਹਮ ਸ਼ੁਰੂ ਹੋਈ ਆ ਜਿਹੜੀ ਕਿ ਪਟੀਸ਼ਨ ਧਾਰਕਾਂ ਦੀ। ਜਿਵੇਂ ਤੁਹਾਨੂੰ ਪਤਾ ਲੱਗਾ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ? ਵੀਰ ਜੀ ਉਹ ਪਟੀਸ਼ਨ ਬਾਰੇ ਵੀ ਇਤਨਾ ਪਤਾ ਲੱਗਾ ਕਿ ਕੁਝ ਸਮਾਂ ਪਹਿਲਾਂ ਇੱਕ ਵੀਰ ਨੂੰ ਉੱਥੇ ਸਜ਼ਾ ਕਾਫੀ 100 ਸਾਲ ਦੀ ਹੋ ਗਈ ਸੀ। ਇਤਨਾ ਹੀ ਪਟੀਸ਼ਨਾਂ ਪਾਈਆਂ ਗਈਆਂ ਐਸੇ ਉਹ ਵੀਰ ਦੀ ਪਟੀਸ਼ਨ ਜਿਹੜੀ ਪੌਣ ਕਾਰਨ ਸਜ਼ਾ ਘਟੋ ਗਈ ਅਸੀਂ ਵੀ ਚਾਹੁੰਦੇ ਆ ਕਿ ਸਾਡੇ ਭਰਾ ਦੀ ਵੀ ਉਹ ਪਟੀਸ਼ਨਾਂ ਪੈਣ ਕਰਕੇ ਵੱਧ ਤੋਂ ਵੱਧ ਪਾਈ ਜਾਵੇ ਕਿਉਂਕਿ ਜਿਹੜੀ ਸਜ਼ਾ ਉਹਦੀ ਆ ਕੰਮ ਕੀਤੀ ਜਾਵੇ